Anya ਰੰਗੀਨ ਗੇਂਦੇ ਦੇ ਫੁੱਲਾਂ ਵਿੱਚ ਗੋਡਿਆਂ ਭਾਰ ਬੈਠੀ ਸੀ, ਉਸ ਦੇ ਹੱਥ ਨਰਮੀ ਨਾਲ ਮਿੱਟੀ ਦੀ ਦੇਖਭਾਲ ਕਰ ਰਹੇ ਸਨ। ਉਸ ਦਾ ਦਿਲ ਭਾਰੀ ਮਹਿਸੂਸ ਹੋ ਰਿਹਾ ਸੀ, ਜੋ ਉਸ ਦੇ ਆਲੇ ਦੁਆਲੇ ਦੇ ਚਮਕਦਾਰ ਕਮਿਊਨਿਟੀ ਬਾਗ ਦੇ ਉਲਟ ਸੀ। ਉਸਨੇ ਰੋਹਨ ਬਾਰੇ ਸੋਚਿਆ, ਜੋ ਕਦੇ ਕਦਾਈਂ ਮਨਮੋਹਕ ਅਤੇ ਦਿਆਲੂ ਸੀ, ਪਰ ਅਕਸਰ ਦੂਰ ਅਤੇ ਅਨਿਸ਼ਚਿਤ ਰਹਿੰਦਾ ਸੀ। ਉਹ ਉਸ ਦੇ ਨਾਲ ਯੋਜਨਾਵਾਂ ਬਣਾਉਂਦਾ, ਫਿਰ ਆਖਰੀ ਮਿੰਟ ਤੇ ਰੱਦ ਕਰ ਦਿੰਦਾ, ਜਿਸ ਨਾਲ ਉਹ ਆਪਣੇ ਆਪ ਨੂੰ ਛੋਟੀ ਅਤੇ ਮਹੱਤਵਹੀਣ ਮਹਿਸੂਸ ਕਰਦੀ ਸੀ। ਕੀ ਉਹ ਸੱਚਮੁੱਚ ਮੇਰੀ ਪਰਵਾਹ ਕਰਦਾ ਹੈ? Anya ਅਕਸਰ ਸੋਚਦੀ, ਉਸ ਦੇ ਪੇਟ ਵਿੱਚ ਇੱਕ ਗੰਢ ਬਣ ਜਾਂਦੀ। ਉਹ ਲਗਾਤਾਰ ਉਡੀਕ ਕਰਦੀ ਰਹਿੰਦੀ, ਇਸ ਉਮੀਦ ਵਿੱਚ ਕਿ ਉਹ ਆਖਰਕਾਰ ਬਿਨਾਂ ਕਿਸੇ ਝਿਜਕ ਦੇ ਉਸ ਨੂੰ ਚੁਣੇਗਾ। ਇੱਕ ਧੁੱਪ ਵਾਲੀ ਦੁਪਹਿਰ ਨੂੰ, ਜਦੋਂ Anya ਸੁਗੰਧਿਤ ਤੁਲਸੀ ਦੇ ਇੱਕ ਥੋੜ੍ਹੇ ਜਿਹੇ ਬੂਟੇ ਨੂੰ ਪਾਣੀ ਦੇ ਰਹੀ ਸੀ, ਤਾਂ ਬਜ਼ੁਰਗ ਸ਼੍ਰੀ ਸ਼ਰਮਾ, ਮੁੱਖ ਮਾਲੀ, ਉਸ ਦੇ ਕੋਲ ਆਏ। ਉਸਨੇ ਉਸ ਦੀਆਂ ਅੱਖਾਂ ਵਿੱਚ ਉਦਾਸੀ ਵੇਖੀ, ਭਾਵੇਂ ਉਹ ਹਲਕੇ ਜਿਹੇ ਮੁਸਕਰਾਈ। "ਮੇਰੀ ਪਿਆਰੀ Anya, ਤੁਲਸੀ ਨੂੰ ਮਜ਼ਬੂਤ ਵਧਣ ਲਈ ਸੂਰਜ ਦੀ ਰੌਸ਼ਨੀ ਅਤੇ ਲਗਾਤਾਰ ਪਾਣੀ ਦੀ ਜ਼ਰੂਰਤ ਹੁੰਦੀ ਹੈ," ਉਸਨੇ ਨਰਮ ਆਵਾਜ਼ ਵਿੱਚ ਕਿਹਾ। "ਜੇ ਸੂਰਜ ਲੁਕਿਆ ਰਹਿੰਦਾ ਹੈ ਜਾਂ ਪਾਣੀ ਕਦੇ ਯਕੀਨੀ ਨਹੀਂ ਹੁੰਦਾ, ਤਾਂ ਪੌਦਾ ਸੱਚਮੁੱਚ ਕਿਵੇਂ ਵਧ ਸਕਦਾ ਹੈ?" Anya ਨੇ ਉਸ ਵੱਲ ਦੇਖਿਆ, ਉਸ ਦੀਆਂ ਅੱਖਾਂ ਥੋੜ੍ਹੀਆਂ ਨਮ ਹੋ ਗਈਆਂ। "ਸ਼੍ਰੀ ਸ਼ਰਮਾ, ਮੈਨੂੰ ਲੱਗਦਾ ਹੈ ਕਿ ਮੈਂ ਸੂਰਜ ਚਮਕਣ ਦੀ ਉਡੀਕ ਕਰ ਰਹੀ ਹਾਂ, ਪਰ ਇਹ ਕਦੇ ਕਦਾਈਂ ਹੀ ਝਲਕਦਾ ਹੈ। ਰੋਹਨ ਮੈਨੂੰ ਮਹਿਸੂਸ ਕਰਾਉਂਦਾ ਹੈ ਕਿ ਮੈਂ ਇੱਕ ਵਿਕਲਪ ਹਾਂ, ਨਾ ਕਿ ਉਸ ਦਾ ਚੁਣਿਆ ਹੋਇਆ ਫੁੱਲ," ਉਸਨੇ ਦੁਖੀ ਹੋ ਕੇ ਕਬੂਲ ਕੀਤਾ। ਸ਼੍ਰੀ ਸ਼ਰਮਾ ਨੇ ਸਮਝਦਾਰੀ ਨਾਲ ਸਿਰ ਹਿਲਾਇਆ, ਉਸ ਦੇ ਅਣਕਹੇ ਦਰਦ ਨੂੰ ਸਮਝਦੇ ਹੋਏ। "ਇੱਕ ਪੌਦਾ, ਬਿਲਕੁਲ ਇੱਕ ਵਿਅਕਤੀ ਵਾਂਗ, ਆਪਣਾ ਮੁੱਲ ਜਾਣਦਾ ਹੈ," ਉਸਨੇ ਨਰਮੀ ਨਾਲ ਸਲਾਹ ਦਿੱਤੀ। "ਇਸ ਨੂੰ ਸਥਿਰ ਜ਼ਮੀਨ ਅਤੇ ਇੱਕ ਮਾਲੀ ਦੀ ਲੋੜ ਹੁੰਦੀ ਹੈ ਜੋ ਲਗਾਤਾਰ ਦੇਖਭਾਲ ਅਤੇ ਸਮਰਪਣ ਪ੍ਰਦਾਨ ਕਰੇ। ਜੇ ਮਾਲੀ ਹਮੇਸ਼ਾ ਭਟਕਿਆ ਰਹਿੰਦਾ ਹੈ, ਜਾਂ ਪੱਕਾ ਨਹੀਂ ਹੁੰਦਾ ਕਿ ਉਹ ਇਸ ਖਾਸ ਪੌਦੇ ਦੀ ਦੇਖਭਾਲ ਕਰਨਾ ਚਾਹੁੰਦਾ ਹੈ, ਤਾਂ ਸ਼ਾਇਦ ਇਹ ਮਿੱਟੀ ਉਹ ਜਗ੍ਹਾ ਨਹੀਂ ਹੈ ਜਿੱਥੇ ਇਸ ਕੀਮਤੀ ਪੌਦੇ ਦਾ ਵਧਣਾ ਤੈਅ ਹੈ," ਉਸਨੇ ਸਿੱਟਾ ਕੱਢਿਆ। ਉਸਦੇ ਸ਼ਬਦ Anya ਦੇ ਅੰਦਰ ਡੂੰਘਾਈ ਨਾਲ ਗੂੰਜੇ। ਉਸਨੇ ਅਗਲੇ ਕੁਝ ਦਿਨ ਸੋਚਣ ਵਿੱਚ ਬਿਤਾਏ, ਆਪਣੇ ਆਲੇ-ਦੁਆਲੇ ਦੇ ਪੌਦਿਆਂ ਨੂੰ ਧਿਆਨ ਨਾਲ ਦੇਖਦੇ ਹੋਏ। ਹਰ ਫੁੱਲ, ਹਰ ਜੜੀ ਬੂਟੀ ਅਟਲ ਉਮੀਦ ਨਾਲ ਸੂਰਜ ਵੱਲ ਵਧਦੀ ਸੀ, ਸੁੰਦਰਤਾ ਨਾਲ ਵਧਦੀ ਸੀ ਕਿਉਂਕਿ ਉਹਨਾਂ ਨੂੰ ਲਗਾਤਾਰ ਪੋਸ਼ਣ ਮਿਲਦਾ ਸੀ। Anya ਨੂੰ ਅਹਿਸਾਸ ਹੋਇਆ ਕਿ ਉਹ ਵੀ ਇੱਕ ਸਾਥੀ ਤੋਂ ਉਸੇ ਅਟਲ ਚੋਣ ਅਤੇ ਸਮਰਪਣ ਦੀ ਹੱਕਦਾਰ ਹੈ। ਉਹ ਕੋਈ ਅਸਥਾਈ ਵਿਕਲਪ ਨਹੀਂ ਸੀ, ਉਹ ਇੱਕ ਸੁੰਦਰ, ਮਜ਼ਬੂਤ ਪੌਦਾ ਸੀ ਜੋ ਸਥਿਰ ਰੌਸ਼ਨੀ ਅਤੇ ਪਾਣੀ ਦਾ ਹੱਕਦਾਰ ਸੀ। ਨਵੇਂ ਹੌਸਲੇ ਨਾਲ, Anya ਰੋਹਨ ਨੂੰ ਪੁਰਾਣੇ ਬਰਗਦ ਦੇ ਰੁੱਖ ਹੇਠ ਮਿਲੀ। ਉਸ ਦੀ ਆਵਾਜ਼ ਸ਼ਾਂਤ ਪਰ ਦ੍ਰਿੜ ਸੀ ਜਦੋਂ ਉਸਨੇ ਆਪਣੀ ਸੱਚਾਈ ਸਪਸ਼ਟ ਤੌਰ 'ਤੇ ਕਹੀ। "ਰੋਹਨ," ਉਸਨੇ ਸ਼ੁਰੂ ਕੀਤਾ, "ਮੈਂ ਸੱਚਮੁੱਚ ਤੁਹਾਡੀ ਪਰਵਾਹ ਕਰਦੀ ਹਾਂ, ਪਰ ਮੈਨੂੰ ਅਜਿਹੇ ਵਿਅਕਤੀ ਦੀ ਲੋੜ ਹੈ ਜੋ ਮੈਨੂੰ ਪੂਰੀ ਤਰ੍ਹਾਂ ਚੁਣੇ, ਬਿਨਾਂ ਕਿਸੇ ਸ਼ੱਕ ਜਾਂ ਦੇਰੀ ਦੇ। ਮੈਂ ਇੱਕ ਅਜਿਹੇ ਪਿਆਰ ਦੀ ਹੱਕਦਾਰ ਹਾਂ ਜੋ ਨਿਸ਼ਚਿਤ ਅਤੇ ਸਥਿਰ ਹੋਵੇ, ਨਾ ਕਿ ਅਜਿਹਾ ਜਿਸ 'ਤੇ ਮੈਨੂੰ ਲਗਾਤਾਰ ਸਵਾਲ ਕਰਨਾ ਪਵੇ," ਉਸਨੇ ਸਪਸ਼ਟ ਕਿਹਾ। ਰੋਹਨ ਹੈਰਾਨ, ਫਿਰ ਥੋੜ੍ਹਾ ਉਦਾਸ ਲੱਗਿਆ। ਉਸਨੇ ਬਹਾਨੇ ਬਣਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਤਰੀਕੇ ਬਦਲਣ ਦਾ ਵਾਅਦਾ ਕੀਤਾ, ਪਰ Anya ਆਪਣੇ ਪੱਖ 'ਤੇ ਅਟਲ ਰਹੀ। "ਮੈਂ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ," ਉਸਨੇ ਨਰਮੀ ਨਾਲ ਕਿਹਾ, "ਪਰ ਹੁਣ ਮੈਨੂੰ ਆਪਣੇ ਆਪ ਨੂੰ ਚੁਣਨਾ ਚਾਹੀਦਾ ਹੈ।" ਉਹ ਮੁੜੀ ਅਤੇ ਚਲੀ ਗਈ, ਇੱਕ ਅਜਿਹਾ ਹਲਕਾਪਣ ਮਹਿਸੂਸ ਕਰਦੀ ਹੋਈ ਜੋ ਉਸਨੇ ਲੰਬੇ ਸਮੇਂ ਤੋਂ ਮਹਿਸੂਸ ਨਹੀਂ ਕੀਤਾ ਸੀ।
ਅਗਲੀ ਸਵੇਰ, ਅਨਿਆ ਨੇ ਨਵੀਂ ਭਾਵਨਾ ਨਾਲ ਬਾਗ ਵਿੱਚ ਕੰਮ ਕੀਤਾ। ਗੇਂਦੇ ਦੇ ਫੁੱਲ ਵਧੇਰੇ ਚਮਕਦਾਰ ਲੱਗਦੇ ਸਨ, ਤੁਲਸੀ ਵਧੇਰੇ ਸੁਗੰਧਿਤ, ਉਸ ਦੀ ਅੰਦਰੂਨੀ ਸ਼ਾਂਤੀ ਨੂੰ ਦਰਸਾਉਂਦੇ ਹੋਏ।